ਜਿੱਥੇ ਇੱਕ ਪਾਸੇ ਪੰਜਾਬ ਭਰ ਦੇ ਵਿੱਚ ਪਾਣੀ ਦਾ ਸੰਕਟ ਬਣਿਆ ਹੋਇਆ, ਉੱਥੇ ਜ਼ੀਰਕਪੁਰ ਦੇ ਵਿੱਚ ਵੱਡੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਇੱਕ ਨਲਾਇਕੀ ਨਿਕਲ ਕੇ ਸਾਹਮਣੇ ਆਈ ਹੈ। ਜੀ ਹਾਂ, ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਨਗਰ ਕੌਂਸਲ ਨੂੰ ਲਗਾਤਾਰ ਪਿਛਲੇ ਕੁਝ ਮਹੀਨਿਆਂ ਤੋਂ ਪੰਦਰਾਂ ਲੱਖ ਰੁਪਏ ਮਹੀਨਾ ਜਿਹੜਾ ਜੁਰਮਾਨਾ ਪੋਲਿਊਸ਼ਨ ਬੋਰਡ ਵੱਲੋਂ ਲਾਇਆ ਜਾ ਰਿਹਾ, ਜਿਸ ਦੇ ਵਿੱਚ ਦੱਸਿਆ ਗਿਆ ਕਿ ਦਸ ਲੱਖ ਰੁਪਏ ਜੁਰਮਾਨਾ ਜਿਹੜਾ ਲਾਇਆ ਜਾ ਰਿਹਾ ਉਹ ਐਸਟੀਪੀ ਓਵਰਫਲੋ ਦਾ ਦਾ ਲਾਇਆ ਜਾ ਰਿਹਾ ਤੇ ਪੰਜ ਲੱਖ ਰੁਪਇਆ ਸੁਖਨਾ ਚੋ ਦੇ ਵਿੱਚ ਜਿਹੜਾ ਹੈਗਾ ਗੰਦਲਾ ਜਿਹੜਾ ਸੀਵਰੇਜ ਦਾ ਪਾਣੀ ਆ ਉਹ ਸਿੱਟਣ ਦਾ। ਕਿਉਂਕਿ ਇੱਕ ਪਾਸੇ ਜਿੱਥੇ ਤਾਂ ਪਾਣੀ ਪਿੱਛੇ ਤਰਾਹੀ ਤਰਾਹੀ ਮਚੀ ਹੋਈ ਆ, ਉੱਥੇ ਹੀ ਜਿਹੜਾ ਇਸਤੇਮਾਲਯੋਗ ਪਾਣੀ ਆ ਉਸ ਦੇ ਵਿੱਚ ਜਿਹੜਾ ਗੰਦਲਾ ਪਾਣੀ ਸਿੱਟ ਕੇ ਉਸ ਨੂੰ ਵੀ ਪੂਰੀ ਤੌਰ ਤੇ ਦੂਸ਼ਿਤ ਕੀਤਾ ਜਾ ਰਿਹਾ। ਹੁਣ ਵੱਡੇ ਸਵਾਲ ਇਸ ਨੂੰ ਲੈ ਕੇ ਖੜੇ ਹੁੰਦੇ ਨੇ ਤੇ ਇਸ ਬਾਬਤ ਅਸੀਂ ਗੱਲਬਾਤ ਕੀਤੀ ਹੈ, ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਉਦੇਵੀਰ ਢਿੱਲੋਂ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਆਓ ਸੁਣਾਉਂਦੇ ਹਾਂ ਤੁਹਾਨੂੰ ਕਿ ਉਹਨਾਂ ਨੇ ਇਸ ਬਾਬਤ ਕੀ ਕੁਝ ਕਿਹਾ।
ਦੇਖੋ, ਇਹਦੇ ਵਿੱਚ ਮੇਰੇ ਧਿਆਨ 'ਚ ਜਿਹੜੀ ਇਹ ਗੱਲ ਹੈਗੀ ਤੁਸੀਂ ਲਿਆਂਦੀ ਹੈ, ਇਹ ਜਿਹੜਾ ਹੈਗਾ ਮਸਲਾ ਇਹਦੇ ਵਿੱਚ ਵੱਖ-ਵੱਖ ਥਾਵਾਂ 'ਤੇ, ਕਿਉਂਕਿ ਸ਼ਹਿਰ ਜਿਹੜਾ ਬੜਾ ਵੱਡਾ ਹੋ ਗਿਆ ਅਤੇ ਸ਼ਹਿਰ ਦੇ ਹਿਸਾਬ ਨਾਲ ਜਿਹੜਾ ਐਸ ਟੀ ਪੀ ਹੈ ਉਹ ਸਾਡੇ ਕੋਲੇ ਉਹਦੀ ਬਹੁਤ ਵੱਡੀ ਜ਼ਰੂਰਤ ਹੈ। ਅਤੇ ਐਸ ਟੀ ਪੀ ਦੇ ਜਿਹੜੇ ਪ੍ਰਪੋਜ਼ਲ ਨੇ ਬੜੇ ਲੰਬੇ ਸਮੇਂ ਤੋਂ, ਕੁਛ ਜਿਵੇਂ ਛੱਤ ਵਾਲੇ ਪਾਸੇ, ਦਿਆਲਪੁਰੇ ਵਾਲੇ ਪਾਸੇ ਆ, ਅਸੀਂ ਉਹਦਾ ਵੀ ਭੇਜਿਆ ਵਾ, ਜਿਹਦੀ ਮਨਜ਼ੂਰੀ ਮੈਂ ਸਮਝਦਾ ਵੀ ਸਰਕਾਰ ਦੇ ਪੱਧਰ ਦੇ ਉੱਤੇ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਪਈ, ਕਿਉਂਕਿ ਉਹ ਜਿਹੜੀਆਂ ਜਗ੍ਹਾ ਪ੍ਰੈਕਟੀਕਲੀ ਵਾਇਬਲ ਨੇ ਜਿੱਥੇ ਲੱਗਣਾ, ਉਹਦੇ ਵਿੱਚ ਜਿੰਨੇ ਵੀ ਸਾਡੇ ਐਡਮਿਨਿਸਟ੍ਰੇਸ਼ਨ ਦੇ ਅਧਿਕਾਰੀ ਨੇ, ਸਾਡੇ ਸੀਵਰੇਜ ਬੋਰਡ ਦੇ ਅਧਿਕਾਰੀ ਨੇ, ਉਹਨਾਂ ਨੇ ਜੁਆਇੰਟ ਵਿਜ਼ਿਟ ਦੇ ਵਿੱਚ ਭੰਖਰਪੁਰ ਤੋਂ ਲੈ ਕੇ, ਸ਼ਤਾਬਗੜ੍ਹ ਤੋਂ ਲੈ ਕੇ ਬਾਕਰਪੁਰ ਪਿੰਡ ਦੀ ਜਿਹੜੀ ਜਗ੍ਹਾ ਉਹ ਸਿਲੈਕਟ ਕਰੀ ਸੀ, ਜਿਹੜੀ ਪ੍ਰੈਕਟੀਕਲੀ ਬਹੁਤ ਵਾਇਬਲ ਸੀ, ਜਿਹਦੇ ਨਾਲ ਤਕਰੀਬਨ ਅੱਧੇ ਸ਼ਹਿਰ ਦਾ ਇੱਕ ਵੱਡਾ ਜਿਹੜਾ ਤਕਰੀਬਨ ਬਾਈ ਤੇਈ ਐਮ ਐਲ ਡੀ ਦਾ ਜਿਹੜਾ ਪਲਾਂਟ ਆ ਉਹ ਉੱਥੇ ਲੱਗਣਾ ਹੈਗਾ। ਪਰ ਉਹ ਮੈਂ ਸਮਝਦਾ ਕਿਤੇ ਨਾ ਕਿਤੇ ਸਰਕਾਰ ਦੇ ਜਿਹੜੀ ਨਲਾਇਕੀ ਹੈ ਵੀ ਸਿਰਫ ਇੱਕ ਪੰਚਾਇਤ ਤੋਂ, ਜਦੋਂ ਅੱਜ ਤੋਂ ਸਾਲ ਸਵਾ ਸਾਲ ਪਹਿਲਾਂ ਤੋਂ ਜਦੋਂ ਪੰਚਾਇਤਾਂ ਸੀ, ਉਹਦੇ ਤੋਂ ਬਾਅਦ ਹੁਣ ਪੰਚਾਇਤਾਂ ਭੰਗ ਵੀ ਹੋ ਗਈਆਂ, ਵੀ ਸਿਰਫ ਇੱਕ ਜਿਹੜਾ ਹੈਗਾ ਉਹਦਾ ਸ਼ਾਮਲਾਟ ਜ਼ਮੀਨ ਜਿਹੜੀ ਬਾਕਰਪੁਰ ਪਿੰਡ ਦੀ ਹੈ, ਜਿਹੜੀ ਸੀਵਰੇਜ ਬੋਰਡ ਨੇ ਸਿਲੈਕਟ ਕਰੀ ਸੀਗੀ, ਜਿਹਦੇ 'ਚ ਐਸ ਡੀ ਐਮ ਸਾਹਿਬ ਹੋਣੀ ਵੀ ਨਾਲ ਗਏ ਸੀ, ਉਹ ਇਹ ਨਲਾਇਕੀ ਵੀ ਬੀ ਡੀ ਓ ਤੋਂ ਤੇ ਇੱਕ ਉਹਨਾਂ ਤੋਂ ਜਿਹੜਾ ਇੱਕ ਮਤਾ ਪੈ ਕੇ ਜਾਣਾ, ਜਿਹਦੇ ਨਾਲ ਉਹ ਜਗ੍ਹਾ ਸਰਕਾਰ ਦੇ ਸਰਕਾਰੀ ਵਿਭਾਗ ਦੇ ਵਿੱਚ ਤਾਲਮੇਲ ਜਿਹੜਾ ਆਪਸ ਦੇ ਵਿੱਚ ਨਾ ਹੋਣ ਕਰਕੇ ਅੱਜ ਇਹ ਹਾਲਾਤ ਨੇ ਜਿਹੜੇ ਹੋ ਰਹੇ ਆ। ਤੇ ਕੁਛ ਇੱਕ ਸਾਡਾ ਐਸ ਟੀ ਪੀ ਜਿਹੜਾ ਹੈਗਾ, ਜਿਹੜਾ ਇੱਧਰ ਢਕੌਲੀ ਵਾਲੇ ਪਾਸੇ ਲੱਗਣਾ, ਉਹਦੇ ਵਿੱਚ ਜਗ੍ਹਾ ਦਾ ਉਹਦੇ ਵਿੱਚ ਜ਼ਰੂਰ ਇਸ਼ੂ ਹੈਗਾ, ਕਿਉਂਕਿ ਉੱਥੇ ਪਹਿਲਾਂ ਜਿਹੜੀ ਜਗ੍ਹਾ ਜਿੱਥੇ ਲਾਉਣ 'ਤੇ ਸਰਕਾਰ ਧੱਕਾ ਕਰ ਰਹੀ ਸੀਗੀ, ਉੱਥੇ ਬਿਲਕੁਲ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਇਲੈਕਸ਼ਨ ਦਾ ਤੇ ਕੋਡ ਆਫ ਕੰਡਕਟ ਦਾ ਆੜ ਲੈ ਕੇ। ਉੱਥੇ ਬਕਾਇਦਾ ਲੋਕਾਂ ਨੇ ਉਸ ਗੱਲ ਦਾ ਵਿਰੋਧ ਕਰਿਆ ਤਾਂ ਉੱਥੇ ਰੁਕੀ। ਤੇ ਹੁਣ ਜਿਹੜੀ ਪ੍ਰੋਪਰ ਟੈਕਨੀਕਲੀ ਤੇ ਪ੍ਰੈਕਟੀਕਲੀ ਜਿਹੜੀ ਉਹਦੇ ਵਾਸਤੇ ਵਾਈਬਲ ਜਗ੍ਹਾ ਨੇ, ਉਹਦੀ ਅਸੀਂ ਭਾਲ ਦੇ ਵਿੱਚ ਲੱਗੇ ਹੋਏ ਹਾਂ, ਤਾਂ ਕਿ ਸਾਰਿਆਂ ਦੀ ਸਹਿਮਤੀ ਦੇ ਨਾਲ ਉਹ ਜਗ੍ਹਾ ਇੱਕ ਜਿਹੜੀ ਹੈ ਸਿਲੈਕਟ ਕੀਤੀ ਜਾਵੇ ਜਿੱਥੇ ਉਹ ਐਸ ਟੀ ਲੱਗੇ। ਅੱਜ ਇਹ ਹਾਲਾਤ ਹੈ, ਮੈਂ ਸਮਝਦਾ ਵੀ ਜਿੱਥੇ ਪ੍ਰੈਕਟੀਕਲੀ ਕੋਈ ਪ੍ਰੋਬਲਮ ਹੈ ਉੱਥੇ ਸਰਕਾਰ ਧੱਕਾ ਕਰਨ 'ਤੇ ਲੱਗੀ ਹੋਈ ਹੈ, ਤੇ ਜਿੱਥੇ ਹਰ ਇੱਕ ਚੀਜ਼ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਜਿਹੜਾ ਕੰਮ ਅੱਜ ਤੱਕ ਪੂਰਾ ਕੰਪਲੀਟ ਹੋ ਸਕਦਾ ਸੀ ਤੇ ਔਨ ਗਰਾਊਂਡ ਲਿਆਂਦਾ ਜਾ ਸਕਦਾ ਸੀ, ਉਧਰਲੇ ਪਾਸੇ ਸਰਕਾਰ ਦਾ ਧਿਆਨ ਕੋਈ ਨਹੀਂ ਹੈ।
ਇਹ ਮੈਂ ਸਮਝਦਾ ਵੀ ਇਹ ਸਰਕਾਰ ਦੀ ਜਿਹੜੀ ਹੈ ਇਹ ਨਲਾਇਕੀ।
ਉਹਦੇ ਵਿੱਚ ਉਹਦੇ ਵਿੱਚ ਪਾਣੀ ਪੀਣ ਵਾਲੇ ਬੜੇ ਡੂੰਘੇ ਹੋ ਗਏ ਬੋਰ, ਪਾਣੀ ਦਾ ਇੱਕ ਵੱਡਾ ਸੰਕਟ ਹੈ ਹਲਕਾ ਡੇਰਾਬੱਸੀ ਦੇ ਵਿੱਚ ਵੀ ਹੈ।
ਬਹੁਤ ਵੱਡਾ, ਬਹੁਤ ਵੱਡਾ।
ਤੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਜਿਸ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਗੰਦਾ ਪਾਣੀ ਮਿਲਾਇਆ ਜਾ ਰਿਹਾ ਤੇ ਜਿਹੜਾ ਆਲਰੇਡੀ ਸਾਫ਼ ਪਾਣੀ ਹੈ ਉਸ ਨੂੰ ਵੀ ਪੀਣ ਯੋਗ ਨਾ ਛੱਡਣਾ, ਕਿਉਂਕਿ ਵਿਦਆਊਟ ਐਸਟੀਪੀ ਇਸ ਤਰ੍ਹਾਂ ਜਿਹੜਾ ਗੰਦਾ ਪਾਣੀ ਸਿੱਟਿਆ।
ਦੇਖੋ, ਇਹਦੇ 'ਚ ਦੋ ਚੀਜ਼ਾਂ ਨੇ।
ਪਰ ਪ੍ਰਸ਼ਾਸਨ ਸੀਰੀਅਸ ਜਾਂ ਨਹੀਂ ਲੱਗਦਾ, ਅਧਿਕਾਰੀ ਸੀਰੀਅਸ ਕਿਉਂ ਨਹੀਂ ਹੈ ਇਸ ਨੂੰ ਲੈ ਕੇ?
ਦੇਖੋ, ਮੈਂ ਇਹ ਸਮਝਦਾ ਵੀ ਜੇ ਸੋਚ ਹੋਵੇ, ਹੁਣ ਸਾਰਿਆਂ ਤੋਂ ਪਹਿਲੀ ਗੱਲ ਹੈ ਵੀ ਅੱਜ ਤੁਸੀਂ ਸਿਰਫ ਜ਼ੀਰਕਪੁਰ ਦੀ ਨਹੀਂ, ਤੁਸੀਂ ਡੇਰਾਬੱਸੀ ਦੀ, ਲਾਲੜੂ ਦੀ, ਹਰ ਥਾਂ 'ਤੇ ਤੁਸੀਂ ਲਾ ਲਓ, ਜਿਹੜਾ ਪੀਣ ਵਾਲਾ ਪਾਣੀ ਆਪਾਂ ਬੋਰਾਂ ਵਾਲਾ ਪਾਣੀ ਪੀ ਰਹੇ ਹਾਂ, ਜਿਹਦੇ ਵਿੱਚ ਸ਼ੋਰਾ ਵੀ ਹੈ, ਸਾਡਾ ਵਾਟਰ ਟੇਬਲ ਦਿਨੋਂ ਦਿਨ ਨੀਚੇ ਜਾ ਰਿਹਾ, ਬੜੀਆਂ ਤਰ੍ਹਾਂ ਦੀਆਂ ਦਿੱਕਤਾਂ ਨੇ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ। ਅਤੇ ਸਾਡੀ ਜਦੋਂ ਸਰਕਾਰ ਸੀ, ਅਸੀਂ ਉਦੋਂ ਇੱਕ ਨਹਿਰੀ ਪਾਣੀ ਦਾ ਪ੍ਰਪੋਜ਼ਲ ਜਿਹੜਾ ਹੈਗਾ ਜੁਆਇੰਟ, ਜਿਹਦੇ ਵਿੱਚ ਡੇਰਾਬੱਸੀ ਵੀ ਸੀ, ਜਿਹਦੇ ਵਿੱਚ ਜ਼ੀਰਕਪੁਰ ਵੀ ਸੀ, ਉਹ ਬਣਾ ਕੇ ਭੇਜਿਆ, ਜਿਹੜਾ ਇੱਕ ਬੜਾ ਫਰਦਰ ਸਟੇਜ 'ਤੇ ਚਲੇ ਗਿਆ ਸੀਗਾ ਉਦੋਂ। ਚਲੋ ਇਲੈਕਸ਼ਨ ਦੁਬਾਰਾ ਆ ਗਈ, ਸਰਕਾਰ ਬਦਲ ਗਈ, ਕਿਉਂਕਿ ਉਹਦੇ ਵਿੱਚ ਨਗਰ ਕੌਂਸਲਾਂ ਦਾ ਵੀ ਰੋਲ ਵਿੱਚ ਅਹਿਮ ਸੀਗਾ ਅਤੇ ਸਾਨੂੰ ਛੇ ਅੱਠ ਮਹੀਨੇ ਦਾ ਟਾਈਮ ਮਿਲੇ, ਜਿਹਦੇ ਅਸੀਂ ਛੇ ਅੱਠ ਮਹੀਨਿਆਂ 'ਚ ਉਸ ਲੈਵਲ ਤੱਕ ਉਹਨੂੰ ਲੈ ਗਏ ਸੀ। ਅਤੇ ਅੱਜ ਤੁਸੀਂ ਲਾ ਲਓ ਢਾਈ ਸਾਲ ਹੋ ਗਏ, ਉਹ ਉੱਥੇ ਦਾ ਉੱਥੇ ਹੀ ਪਿਆ, ਉਹਦੇ 'ਤੇ ਇੱਕ ਨਵਾਂ ਵੀ ਕੋਈ ਸਰਕਾਰ ਨੇ ਧਿਆਨ ਨਹੀਂ ਦਿੱਤਾ। ਨਹੀਂ ਤਾਂ ਅੱਜ ਤੱਕ ਸਾਡੇ ਸ਼ਹਿਰਾਂ ਨੂੰ, ਜਿਹਦੇ ਜਿਹਦੇ ਵਿੱਚ ਪਿੰਡ ਵੀ ਸੀ ਜ਼ੀਰਕਪੁਰ ਅਤੇ ਡੇਰਾਬੱਸੀ ਨੇ, ਉਹਨਾਂ ਨੂੰ ਸਾਰਿਆਂ ਨੂੰ ਨਹਿਰੀ ਪਾਣੀ ਮਿਲ ਸਕਦਾ ਸੀ।
ਹੁਣ ਇਹ ਤੁਹਾਡੇ ਪੱਧਰ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਏਗੀ ਜਾਂ ਪਲੈਂਟੀਆਂ ਇਸੇ ਤਰ੍ਹਾਂ ਲੱਗਦੀਆਂ ਰਹਿਣਗੀਆਂ, ਜਿਵੇਂ ਕਹਿੰਦੇ ਸੱਤ ਕਰੋੜ ਰੁਪਏ ਤੱਕ ਦੀ ਪੈਨਲਟੀ ਪੋਲਿਊਸ਼ਨ ਡਿਪਾਰਟਮੈਂਟ ਲਾ ਚੁੱਕੀ?
ਦੇਖੋ, ਮੈਨੂੰ ਮੈਨੂੰ ਇਹਦੀ ਜਾਣਕਾਰੀ ਨਹੀਂ ਅਜੇ ਨਹੀਂ ਵੀ ਐਗਜ਼ੈਕਟ ਅਮਾਊਂਟ ਕੀ ਹੈ ਜਿਹੜੀ ਪੈਨਲਟੀ ਲੱਗ ਰਹੀ ਹੈ ਜਾਂ ਨਹੀਂ ਲੱਗ ਰਹੀ ਆ। ਦੇਖੋ, ਬਕਾਇਦਾ ਜੇ ਕੋਈ ਗੱਲ ਹੈਗੀ ਹੈ ਤਾਂ ਉਹਦੇ 'ਤੇ ਲੱਗ ਰਹੀ ਹੈ। ਸੋ ਅਸੀਂ ਇਹਦੇ 'ਤੇ ਮੈਂ ਤਾਂ ਹੁਣ ਇਹਨੂੰ ਆਪ ਇਨੀਸ਼ੀਏਟਿਵ ਬੜੀ ਦੇਰ ਦਾ ਲੈ ਕੇ ਜਿਹੜਾ ਮਗਰ ਲੱਗਿਆ ਮੈਂ ਵੀ ਇਹ ਚੀਜ਼ ਨੂੰ ਧੱਕਿਆ ਜਾਵੇ ਕੋਈ ਸਰਕਾਰ ਦੇ, ਜਿੱਥੇ ਇੱਧਰ ਜਗ੍ਹਾ ਜਿਹੜੀ ਸਿਲੈਕਟ ਕਰਨ 'ਤੇ ਅਸੀਂ ਤਾਂ ਲਗਾਤਾਰ ਲੈ ਕੇ ਨਾਲ ਹੁਣ ਲੱਗੇ ਵੀ ਕੋਈ ਪ੍ਰੈਕਟੀਕਲੀ ਅਤੇ ਟੈਕਨੀਕਲੀ ਜਗ੍ਹਾ ਚੰਗੀ ਸਿਲੈਕਟ ਹੋਵੇ, ਜਿਹਦੇ 'ਚ ਲੋਕਾਂ ਦਾ ਵਿਰੋਧ ਵੀ ਨਾ ਹੋਵੇ ਅਤੇ ਲੋਕਾਂ ਨੂੰ ਚੀਜ਼ ਦੀ ਸਹੂਲਤ ਵੀ ਮਿਲੇ ਅਤੇ ਕੰਮ ਜਿਹੜਾ ਸਹੀ ਉਹ ਹੋਵੇ। ਕਿਉਂਕਿ ਇੱਧਰ ਵੀ ਜਿਹੜਾ ਪਲਾਂਟ ਹੈ ਤਕਰੀਬਨ ਇਹ ਇੱਕੀ ਬਾਈ ਐਮ ਐਲ ਡੀ ਦਾ ਜਿਹੜਾ ਹੈਗਾ ਪਲਾਂਟ ਲੱਗਣਾ, ਜਿਹਦੇ ਨਾਲ ਪੀਰ ਮਸ਼ੱਲਾ ਢਕੌਲੀ ਜਿਹੜਾ ਹੈਗਾ ਉਹਨੂੰ ਲੱਗਣਾ, ਅਤੇ ਇੱਧਰ ਜਿਹੜਾ ਸਰਕਾਰ ਤੱਕ ਅਜੇ ਪੈਂਡਿੰਗ ਪਿਆ ਉਹ ਲੱਗਣਾ, ਜਿਹਦੇ ਨਾਲ ਸਾਡਾ ਦਿਆਲਪੁਰਾ, ਛੱਤ ਅੱਡਾ, ਚੁੰਗੀਆਂ, ਨਾਭਾ, ਪੀ ਆਰ ਸੈਵਨ, ਇਹ ਸਾਰਾ ਏਰੀਆ ਕਵਰ ਹੋਣਾ। ਸੋ ਮੈਂ ਸਮਝਦਾ ਇਹਦੇ 'ਤੇ ਥੋੜ੍ਹਾ ਜਿਹਾ ਸਰਕਾਰ ਨੂੰ ਸੰਜੀਦਾ ਹੋ ਕੇ ਜਿਹੜਾ ਕੰਮ ਹੋਣ ਵਾਲਾ ਉਹਦੇ ਵੱਲ ਧਿਆਨ ਵੱਧ ਦੇਣ ਅਤੇ ਧੱਕੇ ਵਾਲੇ ਪਾਸੇ ਜੇ ਧਿਆਨ ਘੱਟ ਦੇਣਗੇ ਤਾਂ ਕੰਮ ਜਿਹੜੇ ਉਹ ਸਮੇਂ ਸਿਰ ਹੋ ਵੀ ਜਾਣਗੇ।
ਤਾਂ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਗੁਰਸ਼ਰਨ ਦਾਸ ਗਰਗ, ਜੋ ਕਿ ਐਕਸੀਅਨ ਨੇ ਪੋਲਿਊਸ਼ਨ ਡਿਪਾਰਟਮੈਂਟ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਇੱਕ ਮਾਮਲਾ ਹੈ ਜੀ ਜਿਸ ਦੇ ਵਿੱਚ ਐਸਟੀਪੀ ਨਾ ਹੋਣ ਕਰਕੇ, ਐਸਟੀਪੀ ਦੀਆਂ ਸਮੱਸਿਆਵਾਂ ਹੋਣ ਕਰਕੇ ਜਿਹੜਾ ਗੰਦਲਾ ਜੋ ਪਾਣੀ ਹੈ ਉਹ ਪਾਣੀ ਸਰ ਸੁਖਨਾ ਚੋ ਦੇ ਵਿੱਚ ਪਾਇਆ ਜਾ ਰਿਹਾ, ਉਸ ਨੂੰ ਲੈ ਕੇ ਕੀ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਹੈ?
ਹਾਂਜੀ ਹਾਂ, ਬਿਲਕੁਲ ਸਾਡੇ ਧਿਆਨ 'ਚ ਹੈ ਜੀ। ਜਿਹੜਾ ਐਮ ਸੀ ਜ਼ੀਰਕਪੁਰ ਦਾ ਐਸ ਟੀ ਪੀ ਹੈ, ਉਹ ਐਟ ਪ੍ਰੈਜ਼ੈਂਟ ਸਤਾਰਾਂ ਪੁਆਇੰਟ ਤਿੰਨ ਐਮ ਐਲ ਡੀ ਦਾ ਲੱਗਿਆ ਹੋਇਆ, ਜਦਕਿ domestic effluent generation M C Zirakpur ਦੀ ਇਸ ਤੋਂ ਬਹੁਤ ਹੀ ਜ਼ਿਆਦਾ ਹੈ।
ਜੀ।
ਤਾਂ ਹੀ ਕਰਕੇ ਅੱਗੇ ਨਵੇਂ ਐਸ ਟੀ ਪੀ ਲੱਗਣੇ ਤਜਵੀਜ਼ ਹੋਏ ਹੋਏ ਨੇ, ਪਰ ਕਿਸੇ ਨਾ ਕਿਸੇ ਕਾਰਨਾਂ ਕਰਕੇ, ਜਗ੍ਹਾ ਨਾ ਮਿਲਣ ਕਰਕੇ ਜਾਂ ਹੋਰ ਪ੍ਰੋਬਲਮ ਜਾਣ ਕਰਕੇ ਹਾਲੇ ਤੱਕ ਉਹ ਲੱਗ ਨਹੀਂ ਪਾਏ।
ਜੀ। ਹੂੰ। ਜੀ।
ਅਤੇ ਜਿਹੜਾ ਪ੍ਰੈਜ਼ੈਂਟ ਐਸ ਟੀ ਪੀ ਹੈਗਾ, ਉਹ ਘੱਟ ਕਪੈਸਿਟੀ ਹੋਣ ਕਰਕੇ ਇਹਨਾਂ ਦੇ ਜਿਹੜੇ ਟੈਪ ਸਾਰੇ ਪੁਆਇੰਟ ਨਹੀਂ ਹੋਏ ਹੋਏ ਅਤੇ ਘੱਗਰ ਜਾਂਦੇ ਹੈ।
ਹੂੰ।
ਇਹਦੇ ਲਈ ਅਸੀਂ ਆਲਰੇਡੀ ਐਮ ਸੀ ਜ਼ੀਰਕਪੁਰ 'ਤੇ ਕਾਰਵਾਈ ਕਰਦੇ ਹੋਏ ਚੇਅਰਮੈਨ ਸਾਹਿਬ ਕੋਲ ਵੱਖ ਵੱਖ ਹੀਅਰਿੰਗਾਂ ਵੀ ਹੋਈਆਂ ਨੇ ਅਤੇ ਇਹਨਾਂ 'ਤੇ ਇਨਵਾਇਰਮੈਂਟਲ ਕੰਪਨਸੇਸ਼ਨ ਜੋ ਲੱਗਦੀ ਹੈ ਐਜ਼ ਪਰ ਰੂਲ, ਉਹ ਵੀ ਲਗਾਈ ਜਾ ਰਹੀ ਹੈ ਅਤੇ ਅੱਗੇ ਨੂੰ ਵੀ ਅਸੀਂ ਇਹ ਕਾਰਵਾਈ ਕਰਦੇ ਰਹਾਂਗੇ ਜਦ ਤੱਕ ਕਿ ਇਹ ਸਾਰਾ ਕੰਮ ਠੀਕ ਨਹੀਂ ਕਰ ਦਿੰਦੇ।
ਜੀ। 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 ਸਰ, ਇੱਕ ਵੱਡਾ ਸਵਾਲ ਇੱਥੇ ਖੜ੍ਹਾ ਹੁੰਦਾ ਸਰ, ਪੀਣ ਵਾਲੇ ਪਾਣੀ ਦਾ ਵੱਡਾ ਇੱਕ ਸੰਕਟ ਆਉਣ ਵਾਲੇ ਸਮੇਂ ਦੇ ਵਿੱਚ ਦਿਖ ਰਿਹਾ, ਪਰ ਇਸ ਨੂੰ ਲੈ ਕੇ ਨਗਰ ਕੌਂਸਲ ਕਹਿ ਲਈਏ ਜਾਂ ਅਧਿਕਾਰੀ ਬਹੁਤੇ ਸੁਚੇਤ ਨਹੀਂ ਲੱਗਦੇ, ਕਿਉਂਕਿ ਜਿਸ ਤਰ੍ਹਾਂ ਇੱਕ ਸਾਫ਼ ਪਾਣੀ ਦੇ ਵਿੱਚ ਗੰਦਲਾ ਪਾਣੀ ਪਾਉਣਾ ਤੇ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ।
ਜੀ। ਨਹੀਂ, ਇਹੋ ਜਿਹੀ ਗੱਲ ਨਹੀਂ। ਜਿੱਥੇ ਤੱਕ ਸਾਰੇ ਅਧਿਕਾਰੀਆਂ ਦਾ ਸਵਾਲ ਹੈ, ਹਰੇਕ ਆਪਣੀ ਡਿਊਟੀ ਕਰ ਰਿਹਾ ਹੈ, ਪਰ ਸਾਫ਼ ਪਾਣੀ ਕੋਈ ਵੀ ਬਾਹਰ ਨਹੀਂ ਜਾ ਰਿਹਾ। ਇਹ ਜਿਹੜਾ ਵੀ ਅਗਰ ਡਰੇਨ 'ਚ ਪਾਣੀ ਆ ਰਿਹਾ ਹੈ, ਉਹ ਸਿਰਫ ਡੋਮੈਸਟਿਕ ਐਫਲੂਐਂਟ ਹੀ ਹੈ, ਕਿਉਂਕਿ ਕਿਸੇ ਵੀ ਇੰਡਸਟਰੀ ਜਾਂ ਇਕਾਈ ਨੂੰ ਕਿਸੇ ਤਰ੍ਹਾਂ ਦੀ ਕੋਈ ਪਰਮਿਸ਼ਨ ਨਹੀਂ ਹੈ।
ਜੀ।
ਮੋਰ ਓਵਰ ਉਹਨਾਂ ਨੇ ਸਾਰੇ ਲੇਟੈਸਟ ਟੈਕਨੋਲੋਜੀ ਦੇ ਆਪਣੇ ਈ ਟੀ ਪੀ ਅਤੇ ਜ਼ੈਡ ਐਲ ਡੀ ਸਿਸਟਮ ਲਗਾਏ ਹੋਏ ਨੇ।
ਜੀ।
ਪਰ ਜਿਹੜਾ ਡੋਮੈਸਟਿਕ ਐਫਲੂਐਂਟ ਵੀ ਆ ਰਿਹਾ ਹੈ, ਉਸਨੂੰ ਪਹਿਲੀ ਗੱਲ ਤਾਂ ਸੋਰਸ 'ਤੇ ਹੀ ਆਪਾਂ ਨੂੰ ਘੱਟੋ ਘੱਟ ਯੂਜ਼ ਕਰਨਾ ਚਾਹੀਦਾ। ਸਾਰਿਆਂ ਦੀ ਆਪਣੀ ਡਿਊਟੀ ਬਣਦੀ ਹੈ ਕਿ ਜਿਵੇਂ ਨੈਚੁਰਲ ਸੋਰਸਿਸ ਸਾਰੇ ਐਕਸਪਲੋਇਟ ਹੋ ਰਹੇ ਨੇ, ਖਤਮ ਹੋ ਰਹੇ ਨੇ, ਨਿਚਲਾ ਸਤਰ ਪਾਣੀ ਦਾ ਨੀਚੇ ਹੋਰ ਜਾ ਰਿਹਾ, ਖਤਮ ਹੋ ਰਿਹਾ, ਤਾਂ ਆਪਾਂ ਪਾਣੀ ਦੀ ਵਰਤੋਂ, ਅੱਜ ਕੱਲ੍ਹ ਇੰਨਾ ਟੈਂਪਰੇਚਰ ਹੈ, ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ, ਗਲੋਬਲ ਵਾਰਮਿੰਗ ਹੈ, ਅਤੇ ਪਾਣੀ ਜਿੰਨੀ ਜ਼ਰੂਰਤ ਹੈ ਉਹਦੇ ਮੁਤਾਬਿਕ ਹੀ ਯੂਜ਼ ਕੀਤਾ ਜਾਏ, ਕਿਉਂਕਿ ਅਗਰ ਜਿੰਨਾ ਯੂਜ਼ ਹੋਊਗਾ ਉਨਾ ਹੀ ਉਹਦੀ ਅੱਗੇ ਜਨਰੇਸ਼ਨ ਹੋਏਗੀ, ਵੇਸਟੇਜ ਹੋਏਗੀ, ਜਿਹੜਾ ਕਿ ਐਸ ਟੀ ਪੀ 'ਚ ਜਾਏਗਾ ਜਾਂ ਸਿੱਧਾ ਡਰੇਨ 'ਚ ਜੋ ਜਾ ਰਿਹਾ ਹੈ।
ਜੀ ਜੀ। ਜੀ। ਜੀ ਸਰ। ਹੂੰ। ਬਿਲਕੁਲ। ਜੀ ਜੀ।
ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਇਹ ਵੀ ਆਪਾਂ ਹਰੇਕ ਆਪਣਾ ਯੋਗਦਾਨ ਕਰੀਏ ਅਤੇ ਇਸ ਸਮੱਸਿਆ ਤੋਂ ਆਪਾਂ ਤਾਂ ਹੀ ਸਮਾਧਾਨ ਪਾ ਸਕਦੇ।
ਜੀ ਜੀ ਜੀ। ਸਰ, ਇੱਕ ਤੁਹਾਡੇ ਵੱਲੋਂ ਨਗਰ ਕੌਂਸਲ ਤੇ ਨੂੰ ਵੀ ਨੋਟਿਸ ਕੱਢੇ ਗਏ ਨੇ ਤੇ ਉਹਨਾਂ ਨੂੰ ਪਲੈਂਟੀਆਂ ਵੀ ਜਿਹੜੀ ਲਾਈ ਗਈਆਂ ਨੇ, ਤੇ ਉਸ ਦੇ ਬਾਰੇ ਥੋੜ੍ਹਾ ਜਿਹਾ ਦੱਸੋਗੇ ਸਰ, ਹੁਣ ਤੱਕ ਕਿੰਨੇ ਕੁ ਦੀ ਜਿਹੜੀ ਪਲੈਂਟੀ ਲੱਗ ਚੁੱਕੀ ਹੈ ਤੇ ਕੀ ਕੁਛ ਆਪਣੇ ਵੱਲੋਂ?
ਦੇਖੋ, ਉਹ ਤਾਂ ਐਜ਼ ਪਰ ਰਿਕਾਰਡ ਹੈ। ਬੇਸਿਕਲੀ ਇਹਨਾਂ ਨੂੰ ਦੋ ਤਰੀਕਿਆਂ 'ਚ ਹੀ, ਵਾਟਰ ਐਕਟ ਅਤੇ ਸੋਲਿਡ ਵੇਸਟ ਮੈਨੇਜਮੈਂਟ 'ਚ ਲੱਗੀਆਂ ਹੋਈਆਂ ਪੈਨਲਟੀਆਂ, ਜਿਹੜੀਆਂ ਕਿ ਫਾਈਲ ਤੋਂ ਮੈਂ ਐਗਜੈਕਟ ਵੈਲਿਊ ਦੇਖ ਕੇ ਦੱਸ ਸਕਦਾ।
ਜੀ। ਹੂੰ। ਵੈਸੇ ਸਰ ਕੋਈ ਆਈਡੀਆ ਸਰ?
ਅਤੇ ਅਦਰਵਾਈਜ਼ ਰੂਟੀਨ ਐਕਸਰਸਾਈਜ਼ ਹੈ, ਰੂਟੀਨ ਐਕਸਰਸਾਈਜ਼ ਚੱਲਦੀ।
ਸਰ ਕੋਈ ਆਈਡੀਆ ਜਿਵੇਂ ਪਰ ਪਰ ਮੰਥ ਪਰ ਮੰਥ ਦੀ ਕਿੰਨੇ ਕੁ ਦੀ ਲੱਗਦੀ ਹੈ ਜੀ?
ਮੈਂ ਆਈਡੀਆ ਵੀ ਨਹੀਂ, ਆਈਡੀਆ ਨਹੀਂ, ਬੇਸਿਕਲੀ ਉਹ ਲੱਗ ਜਾਂਦੀ ਹੈ ਜੀ, ਐਸ ਟੀ ਪੀ ਦੇ ਮੁਤਾਬਿਕ ਲੱਗਦੀ ਹੁੰਦੀ ਹੈ। ਉਹ ਮੈਂ ਤਾਂ ਹੀ ਤੁਹਾਨੂੰ ਡਿਟੇਲ ਦੱਸ ਦੂੰਗਾ ਅਗਰ ਤੁਸੀਂ ਬਾਅਦ 'ਚ ਮੈਂ ਤੁਹਾਨੂੰ ਦੇਖ ਕੇ ਵੀ ਕਿੰਨੀ ਲੱਗੀ ਹੋਈ ਹੈ।
ਓਕੇ। ਠੀਕ ਹੈ।
ਮੋਰ ਓਵਰ ਹੁਣ ਜਿਹੜਾ ਮਾਮਲਾ ਤੁਸੀਂ ਧਿਆਨ 'ਚ ਸਾਡੇ ਲਿਆਂਦਾ ਹੈ, ਆਲਰੇਡੀ ਸਾਨੂੰ ਪਤਾ ਹੈ, ਜਿੱਥੇ ਲਾਈਨ ਇਹਨਾਂ ਦੀ ਬ੍ਰੇਕੇਜ ਹੈ ਅਤੇ ਸਿੱਧਾ ਪਾਣੀ ਜਾ ਰਿਹਾ ਬਾਹਰ, ਅਤੇ ਉਹਦੇ ਕਰਕੇ ਵੀ ਅੱਗੇ ਇਹਨਾਂ ਨੂੰ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਹੂੰ। ਠੀਕ ਹੈ ਜੀ। ਠੀਕ ਹੈ ਸਰ, ਠੀਕ ਹੈ। ਬਹੁਤ ਬਹੁਤ ਮਿਹਰਬਾਨੀ ਸਰ।
ਤਾਂ ਇਹ ਸੀ ਸਾਡੇ ਨਾਲ ਪੋਲਿਊਸ਼ਨ ਡਿਪਾਰਟਮੈਂਟ ਦੇ ਐਕਸੀਅਨ ਫੋਨ ਲਾਈਨ ਤੇ ਮੌਜੂਦ ਸੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਿਹੜੀ ਆਪਣੇ ਵੱਲੋਂ ਕੋਸ਼ਿਸ਼ਾਂ ਪੂਰੀਆਂ ਜਾਰੀ ਹੈ ਤੇ ਦੂਜੇ ਪਾਸੇ ਜਿਹੜਾ ਲੋਕਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਪਾਣੀ ਦਿਨ ਪ੍ਰਤੀ ਦਿਨ ਜਿਸ ਤਰ੍ਹਾਂ ਕਿ ਪੀਣ ਵਾਲੇ ਪਾਣੀ ਦੀ ਸਮੱਸਿਆ ਬੜੀ ਡੂੰਘੀ ਹੁੰਦੀ ਜਾ ਰਹੀ ਹੈ, ਟਿਊਬਵੈੱਲ ਬੜੇ ਡੂੰਘੇ ਹੋ ਗਏ ਨੇ, ਤਾਂ ਚਾਹੀਦਾ ਹੈ ਸਾਨੂੰ ਸਾਰਿਆਂ ਨੂੰ ਇਹ ਚੀਜ਼ ਚਾਹੀਦੀ ਹੈ ਕਿ ਅਸੀਂ ਇਸ 'ਤੇ ਧਿਆਨ ਦਈਏ।
Thank you.
ਤੇ ਜਿੱਥੇ ਐਸ ਟੀ ਪੀ ਦੇ ਗੰਦਲੇ ਪਾਣੀ ਦੀ ਸੁਖਨਾ ਚੋ ਦੇ ਵਿੱਚ ਗਿਰਨ ਦੀ ਗੱਲ ਹੈ, ਤਾਂ ਉਹਨਾਂ ਨੇ ਦੱਸਿਆ ਕਿ ਨਗਰ ਕੌਂਸਲ 'ਤੇ ਵੀ ਲਗਾਤਾਰ ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆਏ ਹਾਂ, ਪਹਿਲਾਂ ਵੀ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਤੇ ਜਲਦ ਤੋਂ ਜਲਦ ਇਸ ਸਮੱਸਿਆ ਦਾ ਕੋਸ਼ਿਸ਼ ਕਰ ਰਹੇ ਹਾਂ ਸਾਰੇ ਮਿਲ ਜੁਲ ਕੇ ਕਿ ਹੱਲ ਹੋ ਸਕੇ।